ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਨੀਲੀ ਰਾਵੀ ਦੇ ਵਿੱਚ ਦੋ ਝੋਟੀਆਂ ਵੀਰ ਹਰਵੇਲ ਦੇ ਕੋਲੇ ਵਿਕਾਊ ਆ। ਸੋ ਜੋੜੀ ਕਿਸੇ ਭਰਾ ਨੇ ਪਾਉਣੀ, ਚਾਹੇ ਸਿੰਗਲ ਸਿੰਗਲ ਖਰੀਦਣੀ ਆ, ਠੀਕ ਆ ਜੀ, ਉਹ ਤੁਹਾਡੀ ਥਿੰਕਿੰਗ ਆ, ਸੋਚ ਆ। ਦੋਵਾਂ ਦਾ ਵੀ ਆਪਾਂ ਰੇਟ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ, ਸਿੰਗਲ ਸਿੰਗਲ ਦਾ ਵੀ, ਠੀਕ ਆ। ਹਰਵੇਲ ਵੀਰੇ, ਜੋੜੀ ਝੋਟੀਆਂ ਦੀ ਆਈ ਆ ਆਪਣੇ ਕੋਲ ਨੀਲੀ ਰਾਵੀ।
ਬਿਲਕੁਲ ਰਾਜ ਸਾਹਿਬ, ਨੀਲੀ ਦੇ ਵਿੱਚ ਆ ਦੋਵੇਂ। ਆਹ 480 ਦੀ ਆ।
ਹਾਂਜੀ। ਆ।
ਆ ਅੱਗੇ AI ਹੋਈ ਨੂੰ 20 ਦਿਨ ਹੋ ਗਏ ਆ।
ਹਾਂਜੀ।
ਬਾਦਲ ਫਾਰਮ ਵਾਲਾ ਜਿਹੜਾ ਬੁੱਲ ਆ ਬਾਦਲ ਵਾਲੇ ਇਹਦੀ 1.5 ਸਾਲ ਆ।
ਹਾਂਜੀ। ਤੇ ਇਸ ਵਕਤ ਉਮਰ ਇਹਦੀ ਕਿੰਨੀ ਆ ਵੱਡੀ ਦੀ?
ਆ ਦੋਂਦੀ ਹੋ ਗਈ ਆ।
ਆ।
AI ਹੋਈ ਆ ਇਹਨੂੰ।
ਠੀਕ ਆ। ਲਓ ਵੀ ਆ ਜਿਹੜੀ ਛੋਟੀ ਹੈ ਨਾ, ਇਹ ਵੀ ਝੋਟੀ ਬਹੁਤ ਸੋਹਣੀ ਵੇਖੋ।
ਬਹੁਤ ਸੁਨੱਖੀਆਂ, ਖੱਬੇ ਪਾਸੇ ਕੱਟ ਆ ਗਿਆ।
1.5 ਸਾਲ ਦੀ ਇਹਦੀ ਉਮਰ ਆ ਤੇ ਇਹ ਹੋ ਗਈ ਆ ਘੱਟੋ ਘੱਟ ਵੀ 1.75 ਸਾਲ ਦੀ ਲਾ ਲਓ ਜਾਂ 2.25 ਸਾਲ ਦੀ ਲਾ ਲਓ।
ਹਾਂ, 100 ਡਬਲ ਇੰਨੀ ਕੁ ਅੰਦਾਜ਼ਾ ਹੋਊਗੀ ਇਹਦੀ।
ਠੀਕ ਆ ਜੀ, ਛੋਟੀ ਸਿੰਗੀ ਦੇ ਵਿੱਚ ਆ, ਟੇਢੇ ਕੱਟ ਦੇ ਵਿੱਚ ਆ, ਠੀਕ ਆ ਜੀ।
ਬਹੁਤ ਚੰਗਾ ਜੋੜਾ।
ਆਹ ਵੇਖੋ, ਬਹੁਤ ਵਧੀਆ। ਆਹ ਫੇਸ ਕੁਆਲਿਟੀ ਇਹਦੀ ਵੇਖੋ, ਠੀਕ ਆ ਜੀ, ਬਿੱਲੀ ਮਣਕੀ ਅੱਖ।
ਰਾਜ ਸਾਹਿਬ, ਫੁੱਲ ਵੀਡੀਓ 'ਚ ਵੈਸੇ ਰੇਟ ਦੱਸਿਆ, ਆਪਾਂ ਸ਼ਾਰਟ 'ਚ ਵੀ ਦੱਸ ਦਿੰਨੇ ਆ।
ਹਾਂਜੀ, ਦੱਸ ਦੋ, ਦੱਸ ਦੋ।
ਇਹਦਾ ਲੈ ਦੇ 33.5 ਆ। ਉੱਥੇ ਸਾਰੀਆਂ ਛੋਟਾਂ ਕਰਕੇ 45 ਤੋਂ 33.5 ਦੀ ਲੈ ਦੇ ਕੀਤਾ।
33.5। ਹਾਂ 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 ਹਾਂ।
ਉਹ ਵੀ 45 ਤੋਂ ਆ ਕੇ 34.5 ਦਾ ਲੈ ਦੇ ਕੀਤਾ।
ਠੀਕ ਆ। ਲਓ ਵੀ ਆ ਜਿਹੜੀ ਛੋਟੀ ਝੋਟੀ ਵੇਖੋਗੇ ਵੀ ਕੱਟੀ ਬਹੁਤ ਸੋਹਣੀ ਆ, ਠੀਕ ਆ ਜੀ, 480। ਇਹ ਤੁਹਾਨੂੰ ਮਿਲ ਜੂਗੀ 34.5 ਦੀ, ਆਹ ਮਿਲ ਜੂਗੀ 33.5 ਦੀ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਝੋਟੀਆਂ।
ਤੇ ਜੇ ਜੋੜਾ ਖਰੀਦਦਾ ਕੋਈ ਤਾਂ ਥੋੜਾ ਬਹੁਤਾ ਕਰਾਂਗੇ ਆਪਾਂ ਮਾਨਤਾ।
ਹਾਂ, ਬਹੁਤ ਪਿਆਰੀਆਂ ਝੋਟੀਆਂ ਨੇ, ਨੀਲੀ ਰਾਵੀ ਦੀਆਂ ਝੋਟੀਆਂ ਨੇ, ਸ਼ੌਂਕ ਬੜੇ ਭਰਾਵਾਂ ਦਾ, ਠੀਕ ਆ ਜੀ। ਹੱਥ ਪਾ ਸਕਦੇ ਹੋ ਤੁਸੀਂ, ਸਿੰਗਲ ਸਿੰਗਲ ਦਾ ਰੇਟ ਵੀ ਦੱਸਤਾ, ਜੋੜੀ ਲੈਣੀ ਹੈ ਤੇ ਮਾਣ ਤਾਣ ਕੋਈ 5-700 ਦਾ ਹੋਰ ਵੀ ਕਰ ਦਿੱਤਾ ਜਾਊਗਾ। ਸੋ ਬਾਕੀ ਮੇਰਾ ਵੀਰ ਚੱਕੋ ਫੋਨ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ ਵੀਰ ਹਰਵੇਲ ਸਿੰਘ ਉਹਨਾਂ ਦੇ ਨਾਲ।